ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਸੁਣ ਸੁਣ ਆਨੰਦ ਕਰੇ, ਫੇਰ ਸੁਣ ਕੇ ਆਨੰਦ ਹੁੰਦਾ ਧੁਰ ਕੀ ਬਾਣੀ ਨੂੰ ਜਾਂ ਸ਼ਬਦ ਗੁਰੂ ਅੰਦਰ ਪ੍ਰਗਟ ਹੁੰਦਾ, ਫੇਰ ਗੱਜਦਾ ਸੱਚ, ਫੇਰ ਬੋਲਦਾ ਉਹ ਪ੍ਰਾਵੇ ਆ।
ਪ੍ਰਭ ਗਾਜੈ।
ਫਿਰ ਗੁਰਦੇਵ ਜਿਹੜਾ ਬੋਲਦਾ ਹੈ, ਗੁਰ ਗੁਰਬਾਣੀ ਹੈ, ਪ੍ਰਭ ਖੁਦ ਗੱਜਦਾ। ਇਹ ਹੈ, ਇਹ ਸ਼ਕਤੀ ਹੁਣ ਸ਼ਕਤੀ ਹੈ ਜਾਂ ਸ਼ਕਤਾ ਸੀ
ਮਾਰੇ ਪੈ
ਮਾਰੇ ਪੈ ਵੱਗਾ, ਫੇਰ ਮਾਰ ਕਰਦਾ ਸੱਚ, ਫਿਰ ਸ਼ੇਰ ਵਾਂਗੂ ਮਾਰ ਕਰਦਾ, ਵੱਗ ਤੇ ਸ਼ੇਰ ਜਾ ਪੈਂਦਾ, ਸਾਰੇ ਪਖੰਡਵਾਦ ਤੇ ਜਾ ਪੈਂਦਾ ਦੁਨੀਆ ਤੇ, ਕੱਲਾ ਹੀ ਕੱਲਾ ਹੀ ਦੁਨੀਆ ਦੇ ਪਖੰਡਵਾਦ ਤੇ ਜਾ ਪੈਂਦਾ। ਜਿਵੇਂ ਸ਼ੇਰ ਇਹ ਨਹੀਂ ਦੇਖਦਾ ਮੂਹਰੇ ਮਿਰਗ ਨੇ ਕਿਆ ਬਾਰਾਂ ਸਿੰਘੇ ਨੇ ਜਾਂ ਉਹ ਜੇਬਰੇ ਨੇ ਚੁਗਦੇ ਬਾਹਰ, ਉਹਨੂੰ ਕੀ ਉਹ ਸਾਰਿਆਂ ਦੇ ਜਾ ਪੈਂਦਾ, ਉਹਨੂੰ ਕਿਹੜਾ ਖਤਰਾ ਉਹਨਾਂ ਤੋਂ। ਉਹ ਬੱਗ, ਇਹ ਬੱਗ ਹੈ ਸਾਰਾ ਹੀ ਉਹਦੇ ਵਾਸਤੇ। ਕਿਉਂ ਵਿਚਾਰੇ ਘਾਹ ਫੂਸ ਚੁਗਦੇ ਨੇ, ਜ਼ਮੀਨ ਦਾ ਘਾਹ ਫੂਸ ਚੁਗਣ ਵਾਲਾ ਵੱਗ ਹੁੰਦਾ। ਉਹ ਸਿਰਫ ਸਰੀਰ ਦਾ ਤ੍ਰਿਪਤੀ ਕਰ ਰਹੇ ਨੇ, ਬਾਹਰਲੇ ਸਰੀਰ ਦੀ ਤ੍ਰਿਪਤੀ ਕਰਨ ਨੂੰ ਚੁਗ ਰਹੇ ਨੇ ਵੱਗ। ਵੱਗ ਦੀ ਖੁਰਾਕ ਬਾਹਰਲੇ ਸਰੀਰ ਵਾਲੀ ਉਹ ਖੁਰਾਕ ਹੈ, ਆਤਮਿਕ ਖੁਰਾਕ ਨਹੀਂ ਵੱਗ ਦੀ ਹੁੰਦੀ। ਜਿਹੜੇ ਰੋਟੀਆਂ ਕਾਰਨ ਪੂਰਾ ਤਾਲ ਵੱਗ ਹੈ ਸਾਰੇ, ਹੋਰ ਕੀ ਹੈ। ਆਪ ਪਛਾਣੇ ਧਰਤੀ ਨਾਲ, ਧਰਤੀ ਨਾਲ ਜੁੜੇ ਹੋਏ ਨੇ, ਉਹ ਵੱਗ ਹੈ ਸਾਰਾ। ਗੱਲ ਕੁਝ ਕਹੀ ਸੀ, ਸ਼ੇਰ ਦੀ ਕਹੀ ਸੀ, ਪਰ ਗੱਲ ਤਾਂ ਕੁਝ ਹੋਰ ਸੀ। ਸ਼ੇਰ ਤਾਂ ਪਤਾ ਹੀ ਹੈ। ਹਾਂਜੀ,
ਜੈ ਜੈ ਸ਼ਬਦ ਅਨਾਹਦ ਬਾਜੈ, ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਫਿਰ ਗੱਜਦਾ, ਫਿਰ ਬੁੱਕਦਾ, ਮਨਮੁਖ ਬੁੱਕ ਨਾ ਜਾਣੀ, ਫਿਰ ਸ਼ੇਰ ਬੁੱਕਦਾ, ਮਨਮੁਖ ਬੁੱਕਣ ਨਹੀਂ ਜਾਣਦਾ। ਵਗ ਵਗ ਦੇ ਵਿੱਚੋਂ ਕੌਣ ਬੁੱਕਦਾ? ਵਗ ਚੋਂ ਤਾਂ ਕੋਈ ਬੁੱਕਦਾ ਨਹੀਂ, ਉਹ ਤਾਂ ਮੈਂ ਮੈਂ ਕਰਦੇ ਨੇ ਸਾਰੇ ਹੀ। ਜਿਹਨੂੰ ਪੈ ਜਾਂਦਾ ਉਹੀ ਚੀਂਗ ਚਿੰਗੜਾ ਉਹਦਾ ਹੀ ਪਾਉਂਦਾ, ਜਿਹਨੂੰ ਪੈ ਜਾਂਦਾ ਉਹਦਾ ਚੀਂਗ ਚਿੰਗੜਾ ਪੈ ਜਾਂਦਾ, ਉਹੀ ਦਵਾਈ ਪਾਉਂਦਾ।